ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ Fatehgarh Sahib ਵਿਖੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਮੁਹਿੰਮ ਨਸ਼ਿਆਂ ਵਿਰੁੱਧ ਨੌਜਵਾਨ ਅਧੀਨ ਵਿਸ਼ਾਲ walkathon ਕਰਵਾਈ ਗਈ, ਜਿਸ ਦੀ ਅਗਵਾਈ ਜ਼ਿਲ੍ਹਾ ਤੇ ਸੈਸ਼ਨ ਜੱਜ ਅਰੁਣ ਕੁਮਾਰ ਗੁਪਤਾ ਤੇ SSP ਸ਼ੁਭਮ ਅਗਰਵਾਲ ਨੇ ਕੀਤੀ। ਇਸ ਮੌਕੇ ਤੇ SSP ਸ਼ੁਭਮ ਅਗਰਵਾਲ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਅਤੇ ਜੁਡੀਸ਼ਰੀ ਸਾਂਝੇ ਤੌਰ ਤੇ ਨਸ਼ਿਆਂ ਦੇ ਖਾਤਮੇ ਲਈ ਇਕਜੁੱਟ ਹਨ।
Executive Chairman of NALSA, Honorable Patron in Chief of Punjab Legal Service Authority, Honorable Executive Chairman of Punjab Legal Service Authority ਨੇ ਇੱਕ ਪ੍ਰੋਗਰਾਮ ਲਾਂਚ ਕੀਤਾ ਯੂਥ ਅਗੇਂਸਟ ਡਰੱਗਸ। ਹੁਣ ਨਸ਼ਾ ਪੰਜਾਬ ਦੇ, ਪਹਿਲਾਂ ਗੁਰੂ ਨਾਨਕ ਦੇਵ ਦੀ ਧਰਤੀ ਸੀ, ਪੰਜ ਦਰਿਆਵਾਂ ਦੀ ਧਰਤੀ ਸੀ, ਭਗਤ ਸਿੰਘ ਦੀ ਧਰਤੀ ਸੀ। ਹੁਣ ਸਾਨੂੰ ਇੱਥੇ ਜਾਣਦੇ ਆ ਉੜਦਾ ਪੰਜਾਬ, ਪਟਿਆਲਾ ਪੈਗ। ਆਪਾਂ ਕਿੱਧਰ ਜਾ ਰਹੇ ਹਾਂ? ਇਸ ਨੂੰ ਕੁਰੀਤੀ ਨੂੰ ਦੂਰ ਕਰਨ ਵਾਸਤੇ ਪੰਜਾਬ ਲੀਗਲ ਸਰਵਿਸ ਅਥਾਰਟੀ ਤੇ ਨਾਲਸਾ ਨੇ ਇੱਕ ਮੁਹਿੰਮ ਚਲਾਈ ਹੈ। ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਪੁਲਿਸ ਦੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਦੇ ਨਾਲ ਕੋਸ਼ਿਸ਼ ਕਰੀਏ ਕਿ ਅਸੀਂ ਜਿਹੜਾ ਨਸ਼ਾ ਹੈਗਾ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰ ਸਕੀਏ, ਲੋਕਾਂ ਨੂੰ ਇਹਦੇ ਇਲ ਇਫੈਕਟਸ ਬਾਰੇ ਦੱਸ ਸਕੀਏ। ਹੁਣ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਡਿਪਾਰਟਮੈਂਟ ਬੜਾ ਅੱਛਾ ਕੰਮ ਕਰ ਰਹੇ ਆ। ਡਰੱਗ ਐਡਿਕਸ਼ਨ ਸੈਂਟਰ 'ਚ ਅਸੀਂ ਇੱਕ ਪ੍ਰੋਗਰਾਮ ਕੀਤਾ ਸੀ, ਜਿਹਦੇ ਕੀਤੀ ਸੀ ਉੱਥੇ ਬੰ- ਬੱਚ- ਜਿਹੜੇ ਡਰੱਗ ਐਡਿਕਟਸ ਆ, ਉਹਨਾਂ ਨੂੰ ਮੈਡੀਸਨਸ ਦੇ ਕੇ ਉਹਨਾਂ ਨੂੰ ਰੀਹੈਬਿਲਿਟੇਟ ਕਰ ਰਹੇ ਆ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਹ ਵੀ ਕੋਸ਼ਿਸ਼ ਕਰ ਰਹੀ ਹੈ ਕਿ ਉਹਨਾਂ ਨੂੰ ਨੌਕਰੀ ਮਿਲ ਸਕੇ। SSP ਸਾਹਿਬ ਦਾ ਮੈਂ ਬਹੁਤ ਧੰਨਵਾਦ ਹੈ- ਕਰਦਾ ਹਾਂ ਕਿ ਉਹ ਇੱਥੇ ਆਏ ਸਾਡੇ ਸੱਦੇ ਤੇ ਤੇ ਬੜਾ ਅੱਛਾ ਕੰਮ ਕਰ ਰਹੇ ਆ। ਇਹ ਐਫਰਟ ਇਕੱਲਾ ਪੁਲਿਸ ਦਾ ਤਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਹੈ, ਸਾਰੀ ਸੁਸਾਇਟੀ ਨੂੰ, ਹਰ ਨਾਗਰਿਕ ਨੂੰ, ਹਰ ਬੱਚੇ ਨੂੰ ਲੜਨਾ ਪਏਗਾ। ਜਦੋਂ ਤੁਸੀਂ ਦੇਖੋ ਕਿ ਹੁਣ ਪੈਂਹਠ ਦੀ ਵਾਰ ਹੋਈ, ਉਸ ਤੋਂ ਬਾਅਦ ਦੇਸ਼ ਨੂੰ ਹੋਇਆ ਕਿ ਅਨਾਜ ਚਾਹੀਦਾ। ਪੰਜਾਬ ਨੇ ਅੱਗੇ ਆ ਕੇ ਅਨਾਜ ਪੈਦਾ ਕੀਤਾ, ਗ੍ਰੀਨ ਰੈਵੋਲੂਸ਼ਨ ਆਈ। ਹੁਣ ਸਾਨੂੰ ਇੱਕ ਇਹ ਰੈਵੋਲੂਸ਼ਨ ਵੀ ਲੈ ਕੇ ਆਉਣੀ ਪਏਗੀ ਕਿ ਅਸੀਂ ਨਸ਼ਾ ਛੱਡ ਸਕੀਏ। ਇਹ ਮੇਰਾ ਤਾਂ ਸੰਦੇਸ਼ ਇਹੀ ਹੋਇਆ ਕਿ ਅਸੀਂ ਇੱਕ ਮਹੀਨਾ ਇਸ ਕੈਂਪੇਨ ਦੇ ਵਿੱਚ Fatehgarh Sahib ਦੇ ਹਰ ਪਿੰਡ, ਹਰ ਕਸਬੇ ਦੇ ਵਿੱਚ, ਹਰ ਵਾਰਡ ਦੇ ਵਿੱਚ ਪਹੁੰਚ ਕੇ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਸ ਕੁਰੀਤੀ ਨੂੰ ਛੱਡੋ।
ਅੱਜ ਕੀ ਪ੍ਰੋਗਰਾਮ ਲਿਖਿਆ ਗਿਆ?
ਇਹ ਪ੍ਰੋਗਰਾਮ ਦੀ ਜੀ ਅਸੀਂ ਇੱਕ ਵਾਕ ਕਰ ਰਹੇ ਹਾਂ ਕਿ ਇਸ ਨਾਲ ਅ, ਪੁਲਿਸ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ, ਕਿ ਸਿਰਫ ਇੱਕ ਸਹਿਯੋਗ ਐਡਵੋਕੇਟ ਸਾਹਿਬ ਦਾ ਵੀ ਹੈਗੇ ਆ, ਬੱਚਿਆਂ ਨਾਲ ਆ ਗਿਆ ਕਿ ਸੁਸਾਇਟੀ ਨੂੰ ਅਸੀਂ ਮੈਸੇਜ ਦੇ ਸਕੀਏ ਕਿ ਡਰੱਗਸ ਚੰਗੇ ਹੈ ਨਹੀਂ, ਲੈਣਾ ਡਰੱਗਸ ਚੰਗੇ ਹੈ ਨਹੀਂ।
ਅ, ਜਿਹੜਾ ਅ, ਅ, ਇੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਇਹਦੇ ਨਾਲ ਹੀ ਇੱਕ ਆਨਰੇਬਲ ਸੀਜੀਆਈ ਸਾਹਿਬ ਵੱਲੋਂ ਤੇ ਪੰਜਾਬ ਅ, ਜਿਹੜੀ ਸਟੇਟ ਲੀਗਲ ਸਰਵਿਸ ਅਥਾਰਟੀ ਹੈ, ਇਹ- ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਯੂਥ ਅਗੇਂਸਟ ਡਰੱਗਸ, ਯਾਨੀ ਕਿ ਯੁੱਧ ਨਸ਼ਿਆਂ ਅ, ਨੌਜਵਾਨ ਅ, ਨਸ਼ਿਆਂ ਵਿਰੁੱਧ ਇਹ ਵੀ ਇੱਕ ਕੰਪੇਨ ਚਲਾਈ ਜਾ ਰਹੀ ਹੈ। ਉਹਦੇ ਵਿੱਚ ਸਾਡੇ ਜਿਹੜੇ ਸੈਸ਼ਨ ਸਾਹਿਬ ਹੈਗੇ ਆ, ਆਪ ਇੱਥੇ ਅ, ਸਾਰਾ ਇੱਥੇ ਅ, ਇਸ ਪੂਰੀ ਇਸ ਨੂੰ ਲੀਡ ਕਰ ਰਹੇ ਹੈ ਡਿਸਟ੍ਰਿਕਟ ਲੈਵਲ ਤੇ। ਸਾਡੇ ਜਿਹੜੇ ਅ, ਜੱਜ ਸਾਹਿਬ ਹੈਗੇ ਅਸ਼ੋਕ ਜੀ, ਆ ਵੀ ਸਾਰਾ ਆਪ ਹੀ ਕੋਆਰਡੀਨੇਟ ਕਰ ਰਹੇ। ਤੇ ਪੁਲਿਸ ਸਾਡੇ ਵੱਲੋਂ ਵੀ ਜਿਹੜੇ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਨੇ, ਮੈਡਮ ਨੇ, ਉਹ ਵੀ ਆਪ ਅ, ਸਾਡੇ ਵੱਲੋਂ ਪੂਰਾ ਇਹਨਾਂ ਨੂੰ ਕੋਆਪਰੇਸ਼ਨ ਹੈ। ਅਸੀਂ ਅ, ਬੜਾ ਕਲੋਜ਼ਲੀ ਕੋਆਰਡੀਨੇਟ ਕਰ ਰਹੇ ਹਾਂ ਤੇ ਸਾਡੇ ਜਿਹੜੇ ਐਫਰਟਸ ਨੇ ਅ, ਅ, ਨਸ਼ੇ ਦੇ ਖਿਲਾਫ, ਜਿਹਦੇ ਵਿੱਚ ਤੁਹਾਨੂੰ ਆਲਰੇਡੀ ਪਤਾ ਹੈ ਕਿ ਅਸੀਂ ਇੱਕ ਮਾਰਚ ਤੋਂ ਜਿਹੜਾ ਸਾਡਾ ਮੁਹਿੰਮ ਸ਼ੁਰੂ ਹੋਇਆ, ਉਹਦੇ ਵਿੱਚ ਅਸੀਂ ਕਰੀਬ ਬਾਰਾਂ ਸੌ ਤੋਂ ਉੱਤੇ ਜਿਹੜੇ ਹੈਗੇ ਆ ਹੁਣ ਤੱਕ ਛੋਟੇ ਵੱਡੇ ਨਸ਼ਾ ਤਸਕਰਾਂ ਨੂੰ ਹੁਣ ਤੱਕ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਅੱਗੇ ਵੀ ਜਿਹੜੀ ਹੈਗੀ ਆ ਸਾਡੀ ਇਹ ਜੰਗ ਜਾਰੀ ਹੈ। ਕਈ ਅਸੀਂ ਜਿਹੜੀ ਇਲੀਗਲ ਸੰਪਤੀਆਂ ਵੀ ਜਿਹੜੀ ਹੈਗੀ ਹੈ ਨਸ਼ੇ ਨੂੰ ਲੈ ਕੇ ਕੋਈ ਬਣਾਈ ਗਈ, ਉਹਨੂੰ ਵੀ ਅਸੀਂ ਢਾਇਆ ਤੇ ਉਸੇ ਲੜੀ ਦੇ ਵਿੱਚ ਅੱਜ ਇਹ ਵੱਡਾ ਕਦਮ ਅਸੀਂ ਇੱਥੇ ਕਰਨ ਜਾ ਰਹੇ ਹਾਂ। ਤੇ ਮੈਨੂੰ ਉਮੀਦ ਹੈ ਕਿ ਮੀਡੀਆ ਦੇ ਸੱਜਣਾ ਦਾ, ਪਬਲਿਕ ਦਾ, ਸਟੂਡੈਂਟਸ ਦਾ, ਅ, ਵਕੀਲ ਸਾਹਿਬਾਨ ਦਾ, ਸਾਰਿਆਂ ਦਾ ਸਾਨੂੰ ਬਹੁਤ ਚੰਗਾ ਕੋਆਪਰੇਸ਼ਨ ਹੈ ਤੇ ਇਹ ਆਪਾਂ ਬਹੁਤ ਹੀ ਅ, ਜਿਹੜੀ ਛੇਤੀ ਅ, ਨਸ਼ੇ ਤੇ ਅਸੀਂ ਜਿਹੜੀ ਹੈਗੀ ਆ ਇਸ ਇਸ ਤੇ ਅਸੀਂ ਢੱਲ ਪਾਵਾਂਗੇ ਤੇ ਪੰਜਾਬ ਨੂੰ ਦੁਬਾਰਾ ਤੋਂ ਅਸੀਂ ਇੱਕ ਰੰਗਲਾ ਪੰਜਾਬ ਬਣਾਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।